ਸ਼ੱਕੀ ਹਾਲਾਤਾਂ 'ਚ ਮਾਪਿਆਂ ਦਾ ਇਕਲੌਤਾ ਪੁੱਤਰ ਗਾਇਬ। ਪਤਨੀ ਨੂੰ Ilets ਸੈਂਟਰ ਛੱਡਣ ਮਗਰੋਂ ਨਹੀਂ ਪਰਤਿਆ ਘਰ ਵਾਪਸ। ਸੁਰਖਪੁਰ ਪਿੰਡ ਨੇੜਿਓਂ ਮਿਲੀ ਨੌਜਵਾਨ ਦੀ ਗੱਡੀ, ਜਿਸ 'ਚੋਂ ਬਰਾਮਦ ਹੋਇਆ ਸੱਜੇ ਪੈਰ ਦਾ ਬੂਟ ਤੇ ਚਾਬੀ। ਕਪੂਰਥਲਾ ਦੇ ਪਿੰਡ ਖੈੜਾ ਬੇਟ ਦੇ ਵਸਨੀਕ ਇੱਕ 36 ਸਾਲਾ ਨੌਜਵਾਨ ਦੇ ਸ਼ੱਕੀ ਹਾਲਾਤਾਂ ਵਿੱਚ ਗਾਇਬ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਜਸਵੰਤ ਸਿੰਘ ਆਪਣੀ ਪਤਨੀ ਨੂੰ ਕਪੂਰਥਲਾ ਵਿਖੇ Ilets ਸੈਂਟਰ ਛੱਡਣ ਗਿਆ ਸੀ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਪਰਤਿਆ। ਉਸ ਦੀ ਗੱਡੀ ਨੇੜਲੇ ਪਿੰਡ ਸੁਰਖਪੁਰ ਤੋਂ ਬਰਾਮਦ ਹੋਈ ਹੈ, ਜਿਸ ਦੀਆਂ ਤਾਕੀਆਂ ਖੁੱਲੀਆਂ ਹੋਈਆਂ ਸਨ। ਚਾਬੀ ਗੱਡੀ ਦੇ ਸਟੀਅਰਿੰਗ ਵਿੱਚ ਲੱਗੀ ਹੋਈ ਸੀ ਅਤੇ ਉਸ ਦੇ ਸੱਜੇ ਪੈਰ ਦਾ ਇੱਕ ਬੂਟ ਵੀ ਗੱਡੀ ਵਿੱਚੋਂ ਬਰਾਮਦ ਹੋਇਆ ਹੈ। ਦੱਸ ਦਈਏ ਕਿ ਜਸਵੰਤ ਮਾਪਿਆਂ ਦਾ ਇਕਲੌਤਾ ਪੁੱਤਰ ਹੈ। ਉਸ ਦੇ ਗਾਇਬ ਹੋਣ ਤੋਂ ਬਾਅਦ ਪਰਿਵਾਰ ਸਮੇਤ ਪੂਰਾ ਪਿੰਡ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਹੈ। ਉਸ ਦਾ 7 ਸਾਲ ਦਾ ਬੱਚਾ ਪਾਪਾ ਪਾਪਾ ਕਹਿ ਕੇ ਆਪਣੇ ਪਿਤਾ ਨੂੰ ਲੱਭਦਾ, ਰੋਂਦਾ, ਵਿਲਕਦਾ ਨਜ਼ਰ ਆ ਰਿਹਾ ਹੈ।
ਮੇਰਾ ਨਾਮ ਇੰਦਰਜੀਤ ਕੌਰ ਆ ਅਤੇ ਮੇਰੇ ਹਸਬੈਂਡ ਦਾ ਨਾਮ ਜਸਵੰਤ ਸਿੰਘ ਆ ਅਤੇ ਪਿਛਲੇ 3 ਦਿਨਾਂ ਤੋਂ ਲਾਪਤਾ ਆ, ਨਹੀਂ ਮਿਲਦੇ ਹੈਗੇ ਕਿਤੇ ਵੀ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਹਾਲੇ ਜਿੱਦਾਂ ਕਿ ਕੋਈ ਸਬੂਤ ਨਹੀਂ ਮਿਲਿਆ ਹੈਗਾ। ਅਤੇ ਪਲੀਜ਼ ਤੁਸੀਂ ਵੀ ਜਿੱਦਾਂ ਵੀ ਹੋ ਸਕਦਾ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਆਖਰੀ ਵਾਰ ਤੁਹਾਡੇ ਨਾਲ ਸੀ?
ਹਾਂਜੀ, ਉਹ ਮੈਨੂੰ ਛੱਡਣ ਗਏ ਸੀ ਸ਼ਹਿਰ ਅਤੇ ਉਹ ਤੋਂ ਬਾਅਦ ਵਿੱਚ ਉਹ ਵਾਪਸ ਨਹੀਂ ਆਏ ਹੈਗੇ ਇੱਥੇ, ਉਹ ਘਰ ਨਹੀਂ ਪਹੁੰਚੇ। ਮੈਂ ਜਦੋਂ ਮੈਨੂੰ ਛੁੱਟੀ ਹੋਈ ਆ, ਮੈਂ ਉਦੋਂ ਫੋਨ ਕੀਤਾ ਆ ਅਤੇ ਉਸ ਤੋਂ ਬਾਅਦ 'ਚ ਉਹਨਾਂ ਦਾ ਫੋਨ ਸਵਿਚ ਆਫ ਹੀ ਆਉਂਦਾ ਆ।
ਕੋਈ ਆਖਰੀ ਗੱਲਬਾਤ ਹੋਈ ਹੋਵੇ ਤੁਹਾਡੇ ਨਾਲ?
ਨਹੀਂ, ਉੱਦਣ ਕੋਈ ਅਪਸੈਟ ਨਹੀਂ ਸੀ, ਕੋਈ ਕੁਛ ਨਹੀਂ ਸੀ। ਬੜੇ ਸੋਹਣੇ ਸੀ, ਅਸੀਂ ਬੜੇ ਸੋਹਣੇ ਗਏ ਹਾਂ, ਵਾਪਸ ਆਏ ਹਾਂ। ਮਤਲਬ ਕਿ ਉਹ ਆਏ ਹੋਣਗੇ ਜਾਂ ਕਿੱਦਾਂ ਵੀ, ਉੱਥੇ ਨਹੀਂ ਉਹ ਟੱਕਰੇ ਇਹਨਾਂ ਨੂੰ, ਘਰ ਪਹੁੰਚੇ ਨਹੀਂ। ਮੰਮੀ ਹੋਣਾਂ ਦੇ ਦੱਸਣ ਦੇ ਹਿਸਾਬ ਨਾਲ ਵੀ ਉਹ ਘਰ ਆਏ ਨਹੀਂ ਹੈਗੇ, ਉੱਥੇ ਹੀ ਕਿਤੇ ਕੋਈ ਉਹਨਾਂ ਨੂੰ ਲੈ ਗਿਆ, ਵਿੱਚੇ ਉੱਦਾਂ ਹੀ ਸ਼ੂ ਪਿਆ ਆ ਗੱਡੀ ਦੇ ਵਿੱਚ, ਚਾਬੀ ਵੀ ਉੱਦਾਂ ਹੀ ਲੱਗੀ ਹੋਈ, ਸਮਾਨ ਵੀ ਸਾਰਾ ਉੱਦਾਂ ਹੀ ਪਿਆ ਸੀਗਾ, ਸਭ ਕੁਛ ਹੀ।
ਕੋਈ ਤੇ ਸ਼ੱਕ ਹੋਵੇ ਤੁਹਾਨੂੰ ਕੋਈ?
ਨਹੀਂ, ਸਾਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ ਹੈ। ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਬੜੇ ਸਾਊ ਬੰਦੇ, ਸਿੰਪਲ ਆ, ਕੋਈ ਇੱਦਾਂ ਦਾ ਹੈ ਨਹੀਂ ਗਾ, ਹਾਈ ਫਾਈ ਕੁਛ ਵੀ ਨਹੀਂ ਆ।
ਲਿਹਾਜ਼ਾ ਇਸ ਮਾਮਲੇ ਨੂੰ ਲੈ ਕੇ ਪੀੜਤ ਪਰਿਵਾਰ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਜਸਵੰਤ ਦੀ ਜਲਦ ਤੋਂ ਜਲਦ ਭਾਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਸਾਡਾ ਮੈਂਬਰ ਬਲਾਕ ਸੰਮਤੀ ਹੈ ਜੀ। ਸਾਡੇ ਪਿੰਡੋਂ ਜਸਵੰਤ ਸਿੰਘ ਮੁੰਡਾ, ਉਮਰ ਉਹਦੀ 36 ਸਾਲ ਆ। ਉਹ ਆਪਣੀ ਮਿਸਿਸ ਨੂੰ ਕਪੂਰਥਲੇ ਛੱਡਣ ਗਿਆ ਸੀ Ilets ਸੈਂਟਰ, ਔਰ ਤੇ ਬਾਅਦ ਦੇ ਵਿੱਚ ਇਹ ਮੁੰਡਾ ਵਾ ਜਸਵੰਤ ਸਿੰਘ ਜੀ, ਤੇ ਇਹ ਬਾਅਦ 'ਚ ਅਸੀਂ ਉੱਥੇ ਦੇਖਿਆ ਇੱਕ ਕੈਮਰਾ, ਉਹਦੇ ਵਿੱਚੋਂ 10:38 ਤੇ ਉੱਥੋਂ ਲੰਘਿਆ ਤੇ 10:45 ਦੇ ਵਿੱਚ ਵਿੱਚ ਇੱਥੇ ਆ ਗਿਆ ਜੀ। 10:45 ਤੋਂ ਬਾਅਦ 11 ਦੇ ਵਿੱਚ ਵਿੱਚ ਇਹ ਗੱਡੀ ਦੇ ਵਿੱਚੋਂ ਗਾਇਬ ਹੋ ਗਿਆ। ਗੱਡੀ ਅਨਲੌਕ ਸੀ, ਚਾਬੀ ਵਿੱਚ ਸੀ, ਤਾਕੀ ਇੱਕ ਖੁੱਲ੍ਹੀ ਸੀ ਤੇ ਇੱਕ ਸੱਜੇ ਪੈਰ ਦਾ ਬੂਟ ਉਹਦੇ ਵਿੱਚ ਪਿਆ ਸੀ। ਤੇ ਇਸ ਕਰਕੇ ਵੀ ਸਾਰਾ ਸੁਰਖਪੁਰ ਦੇ ਨਜ਼ਦੀਕ ਆ, ਬਿਲਕੁਲ ਪਿੰਡ ਦੇ ਨਜ਼ਦੀਕ ਆ ਜੀ। 10:45 ਦਾ ਟਾਈਮ ਆ ਸਵੇਰ ਦਾ। ਤੇ ਅਸੀਂ ਤੇ ਸਾਰਾ ਨਗਰ ਹੀ ਆ, ਦੇਖ ਲਓ ਤੁਸੀਂ ਪਿੱਛੇ ਤੁਹਾਡੇ ਖੜ੍ਹੇ ਆ ਸਾਰੇ, ਤੇ ਸਾਰਾ ਨਗਰ ਹੀ ਸਦਮੇ ਆ ਜੇ। ਅਸੀਂ ਤੇ ਇਹ ਬੇਨਤੀ ਕਰਦੇ ਹਾਂ, ਜੇ ਇਹ ਖੁਦ ਸੁਣਦਾ ਤੇ ਆਪ ਆ ਜੇ, ਤੇ ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਇਹਨੂੰ ਲੱਭਣ ਦੇ ਮਦਦ ਕੀਤੀ ਜਾਵੇ।
ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਸ਼ਿਕਾਇਤ ਮਿਲ ਚੁੱਕੀ ਹੈ। ਡੀਐਸਪੀ ਸੁਲਤਾਨਪੁਰ ਲੋਧੀ ਬਬਨਦੀਪ ਸਿੰਘ ਦੇ ਅਨੁਸਾਰ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਅਤੇ ਸੰਜੀਦਗੀ ਦੇ ਨਾਲ ਇਸ ਦੀ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਸਵੰਤ ਸਿੰਘ ਨਾਮ ਦਾ ਲੜਕਾ ਜੋ ਕਿ ਖੇਰਾ ਬੇਟ ਰਹਿੰਦਾ ਹੈ, ਉਹਦੀ ਜਿਹੜੀ ਕਾਰ ਹੈਗੀ ਉਹ ਅਬੈਂਡਨਡ ਜਗ੍ਹਾ ਤੇ ਮਿਲੀ ਹੈ ਤੇ ਉਹਦੀ ਤਫਤੀਸ਼ ਕਰਨ ਦੇ ਲਈ ਐਸਐਚਓ ਫੱਤੂ ਢੀਂਗਾ ਦੀ ਡਿਊਟੀ ਲਗਾਈ ਗਈ ਸੀਗੀ। We have gone through all the CCTV cameras around there. ਉਸ ਤੋਂ ਇਲਾਵਾ ਲੜਕੇ ਦੀ ਜਿਹੜੀ ਕਾਲ ਡਿਟੇਲ ਰਿਕਾਰਡਸ ਹੈਗੀਆਂ ਜਿਹੜੀਆਂ, ਅਸੀਂ ਉਹਨੂੰ ਚੈੱਕ ਕਰ ਰਹੇ ਹੈਗਾ। ਜਿਹੜਾ ਉਹ ਫੋਨ ਹੈਗਾ ਆ, ਉਹ ਇਸ ਤੋਂ ਕਰੀਬ 150 ਕਿਲੋਮੀਟਰ ਦੂਰ ਤੇ ਰਸਤੇ 'ਤੇ ਜਾ ਕੇ ਉੱਥੇ ਉਹ ਫੋਨ ਸਵਿਚ ਆਫ ਹੋਇਆ। ਇਸ ਤੋਂ ਇਲਾਵਾ ਇਨ ਬਿਟਵੀਨ ਉਸ ਬੰਦੇ ਨੇ, ਜਿਹੜਾ ਲੜਕਾ ਮਿਸਿੰਗ ਹੈ, ਉਹਨੇ ਆਪਣੀ ਵਾਈਫ ਦੇ ਨਾਲ ਸੰਪਰਕ ਵੀ ਕੀਤਾ ਹੈ, ਜੋ ਕਿ ਅਸੀਂ ਉਹਦੀ ਤਫਤੀਸ਼ ਕਰ ਰਹੇ ਹਾਂ।
Bureau report, Chandigarh Khabarnama.